ਕਿਸਾਨਾਂ ਕੋਲੇ ਨਾ ਤਾਂ ਪਹਿਲੀ ਗੱਲ ਇਹੋ ਜੀ ਕੋਈ ਹਥਿਆਰ ਆ, ਉਹ ਆਪਣੇ ਭਰਾਵਾਂ ਤੇ ਗੋਲੀ ਕਿਉਂ ਚਲਾਉਣਗੇ? ਸਵਾਲ ਤਾਂ ਹੈ ਨਾ, ਕੋਈ ਆਪਣਿਆਂ ਤੇ ਗੋਲੀ ਥੋੜਾ ਚਲਾਉਂਦਾ ਹੈਗਾ। ਜਿਨ੍ਹਾਂ ਨੇ ਜ਼ੁਲਮ ਕੀਤਾ ਉਹੀ ਜਾਂਚ ਕਰਕੇ ਰਿਪੋਰਟ ਦੇ ਰਿਹਾ, ਮੈਨੂੰ ਨਹੀਂ ਲੱਗਦਾ ਉਹ ਜਾਂਚ ਨਿਰਪੱਖ ਹੋਈ ਹੋਊ। फोटोग्राफर्स ने ये हवा में भी गोलियां चलती हैं, बुलेट्स हमने बहुत सी दी हैं, तो बुलेट तो बहुत चली है, बारह बोर की भी चली है और एस एल आर भी चली है। ਸਰਕਾਰ ਜਿਹੜੇ ਜਿਹੜੀ ਮੋਦੀ ਸਰਕਾਰ ਨੇ ਪਾਪ ਕਮਾਏ ਆ, ਪਾਪ ਲੁਕਾਉਣ ਦੇ ਯਤਨ ਹੋ ਰਹੇ ਆ, ਲੁਕਣੇ ਨਹੀਂ ਹੈ ਜੋ ਸਾਨੂੰ ਲੱਗਦਾ ਹੈ।
Punjab ਹਰਿਆਣਾ ਹਾਈਕੋਰਟ ਦੇ ਵਿੱਚ ਖੁਲਾਸਾ ਹੋਇਆ ਹੈ ਕਿ ਖਨੌਰੀ ਬਾਰਡਰ ਉੱਤੇ ਨੌਜਵਾਨ ਕਿਸਾਨ ਸ਼ੁਭਕਰਨ ਦੀ ਮੌਤ ਸ਼ਾਟਗਨ ਦੀ ਗੋਲੀ ਲੱਗਣ ਨਾਲ ਹੋਈ ਹੈ ਤੇ ਅਜਿਹੇ ਦੇ ਵਿੱਚ ਨਾ ਤਾਂ ਪੁਲਿਸ ਸ਼ਾਟਗਨ ਵਰਤਦੀ ਹੈ ਤੇ ਨਾ ਹੀ ਕੋਈ ਹੋਰ ਸੁਰੱਖਿਆ ਕਰਮੀ। ਇਹ ਸ਼ੱਕ ਇਹ ਜਤਾਇਆ ਜਾ ਰਿਹਾ ਹੈ ਕਿ ਇਹ ਗੋਲੀ ਕਿਸਾਨਾਂ ਦੇ ਵੱਲੋਂ ਚੱਲੀ ਹੈ। ਇਸ ਮਾਮਲੇ ਦੇ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਜਨਰਲ ਸਕੱਤਰ ਅਤੇ ਕਿਸਾਨ ਲੀਡਰ sarwan singh pandher ਨੇ ਅੱਜ ਪ੍ਰੈਸ ਕਾਨਫਰੰਸ ਕਰਕੇ ਕਿਹਾ ਹੈ ਕਿ ਜੋ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ, ਜਿਨ੍ਹਾਂ ਨੇ ਗੋਲੀ ਚਲਾਈ ਹੈ, ਉਹੀ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ ਤੇ ਸਾਨੂੰ ਇਸ ਜਾਂਚ ਦੇ ਉੱਤੇ ਵਿਸ਼ਵਾਸ ਨਹੀਂ। ਅਸੀਂ ਚਾਹੁੰਦੇ ਹਾਂ ਕਿ ਇਸ ਦੀ ਜਾਂਚ ਕਿਸੇ ਸਾਬਕਾ ਜੱਜ ਤੋਂ ਕਰਵਾਈ ਜਾਵੇ।
Punjab ਹਰਿਆਣਾ ਹਾਈ ਕੋਰਟ ਨੇ ਪੁਸ਼ਟੀ ਕੀਤੀ ਹੋਈ ਆ ਔਰ ਜਿਹੜੀ ਗੱਲ ਸਾਥੋਂ ਮੀਡੀਆ ਸੁਣਨਾ ਚਾਹੁੰਦਾ, ਅਸੀਂ ਅੱਜ ਵੀ ਰੁਕਾਵਟ ਨਹੀਂ ਗੇ ਰਸਤਾ ਰੋਕਣ ਵਿੱਚ ਤੇ ਕੱਲ ਵੀ ਨਹੀਂ ਹੋਵਾਂਗੇ, ਨਾ ਸਾਡਾ ਮਕਸਦ ਸੀਗਾ।
ਪਰ ਹਰਿਆਣਾ
सर, अगर वो बॉर्डर खोला जाता है तो आगे बढ़ने को किसानों की मांग दिल्ली जाने वो बरकरार रहेगी, आप आगे बढ़ेंगे?
हाँ, देखिए, अगर हमें जो ऑर्डरों की कॉपी में भी ऐसा आ जाता और हरियाणा सरकार के अंदर तैयार हो जाता है बैरिकेड हटाने के लिए, तो हम सोलह की मीटिंग में ये निर्णय करेंगे। और क्योंकि जो मैं व्यक्तिगत ही विचार दे रहा हूं भी क्योंकि अब हमारा दिल्ली जाके प्रदर्शन करने का निर्णय है, उसके ऊपर ਮੁੜ विचार करेंगे सोलह को।
ਪਰ ਪੰਧੇਰ ਸਾਹਿਬ, ਉਹ 'ਚ ਇੱਕ ਹੋਰ ਚੀਜ਼ ਹੈ, ਉਹਨੇ ਦੋਵਾਂ ਸਰਕਾਰਾਂ ਨੂੰ ਕਿਹਾ ਕਿ ਇੱਕ ਨੂੰ ਤੇ ਕਿਹਾ ਕਿ ਰਸਤਾ ਖੁਲਵਾਵੇ, ਦੂਸਰੀ ਨੂੰ ਇਹ ਕਿਹਾ ਕਿ ਕਿਸਾਨਾਂ ਨੂੰ ਜਿਹੜਾ ਇੱਕ ਤੈਅ ਥਾਂ ਜਿਹੜੀ ਆ ਉਹ ਦਿੱਤੀ ਜਾਵੇ, ਉੱਥੇ ਬਹਿ ਕੇ ਆਪਣਾ ਪ੍ਰਦਰਸ਼ਨ ਕਰ ਸਕਦੇ ਸ਼ਾਂਤਮਈ ਢੰਗ ਨਾਲ।
ਨਹੀਂ, ਦੇਖੋ, ਇੱਕ ਤਾਂ ਤੁਹਾਡੀ ਗੱਲ ਆ, ਆਰਡਰਾਂ ਦੀ ਕਾਪੀ ਤੋਂ ਬਾਅਦ ਹੋਰ ਵੀ ਗੱਲਾਂ ਬੜੀਆਂ ਆ ਰਹੀਆਂ ਨੇ। ਦੇਖੋ, ਸਾਡਾ ਸਪਸ਼ਟ ਸੀ ਵੀ ਅਸੀਂ ਦਿੱਲੀ ਜਾਣਾ, ਦਿੱਲੀ ਜਾ ਕੇ ਦੇਸ਼ ਦੀ ਰਾਜਧਾਨੀ ਵਿੱਚ ਸਾਡੇ ਨਾਲ ਸਰਕਾਰ ਗੱਲ ਹੈ ਪ੍ਰਦਰਸ਼ਨ ਕਰਨਾ ਹੈਗਾ। ਸਾਡਾ ਇਸ ਕਿਸਮ ਦਾ ਕੋਈ ਨਹੀਂ ਹੈਗਾ ਵੀ ਅਸੀਂ Punjab ਸਰਕਾਰ ਕੋਲ ਕੋਈ ਥਾਂ ਮੰਗ ਰਹੇ ਹਾਂ। ਅਸੀਂ ਤਾਂ ਬੈਨ ਕੋਈ ਬੈਨ ਨਹੀਂ ਨਾ ਮੰਗਣਾ ਸੀ ਅਸੀਂ ਤੇ
ਮਤਲਬ ਤੁਹਾਡਾ ਉੱਥੇ ਬਹਿਣ ਦਾ ਕੋਈ ਪਲਾਨ ਨਹੀਂ ਸੀ
ਅਗਲੀ ਮੀਟਿੰਗ ਤੁਸੀਂ ਕਿਹਾ ਦੋ
ਸਾਨੂੰ ਤਾਂ ਸਰਕਾਰ ਨੇ ਡੱਕਿਆ। ਇਹਦੇ ਬਾਰੇ ਫੈਸਲਾ ਸੋਲਾਂ ਵਾਲੀ ਮੀਟਿੰਗ 'ਚ ਕਰਾਂਗੇ।
ਦੋਨਾਂ ਫੋਰਮਾਂ ਤੇ ਤੁਸੀਂ ਕਿਹਾ ਮੀਟਿੰਗ ਜਿਹੜੀ ਕਰਨੀ, ਕਿਸ ਦਿਨ ਕਰਨੀ ਆ ਉਹ?
वो कहाँ पे हुई मीटिंग?
ਸੋਲਾਂ ਸੋਲਾਂ ਸ਼ੰਭੂ ਬਾਰਡਰ 'ਤੇ ਕਰੇ।
ਠੀਕ ਹੈ। ਪੰਧੇਰ ਸਾਹਿਬ, ਐਫ ਐਸ ਐਲ ਦੀ ਰਿਪੋਰਟ ਆਈ, ਇਸ 'ਚ ਕਿਹਾ ਕਿ ਸ਼ਾਰਟ ਗਨ ਵਰਤੀ ਗਈ ਹੈ ਜਿਹੜੀ ਅ, ਗੋਲੀ ਚੱਲੀ ਆ, ਸ਼ਾਰਟ ਗਨ ਪੁਲਿਸ ਕੋਲ ਹੁੰਦੀ ਨਹੀਂ।
ਉਹ ਕਹਿੰਦੇ ਵੀ ਪੁਲਿਸ ਦੇ ਕੋਲ ਤੇ ਸੀ।
ਦੇਖੋ, ਜੇ ਤੁਸੀਂ ਸਾਬਕਾ ਹਰਿਆਣਾ ਦੇ ਗ੍ਰਹਿ ਮੰਤਰੀ ਦਾ ਇੱਕ ਬਿਆਨ ਯਾਦ ਕਰੋ, ਅਨਿਲ ਵਿਜ ਜੀ ਦਾ, ਉਹਨੇ ਕਿਹਾ ਸੀ ਵੀ ਮੈਂ ਜੇ ਗ੍ਰਹਿ ਮੰਤਰੀ ਹੁੰਦਿਆਂ ਤਸਲੀਮ ਕਰਦਾ ਵਾਂ ਵੀ ਸਾਡੇ ਹੁਕਮਾਂ ਨਾਲ ਹੀ ਗੋਲੀ ਚਲਾਈ ਗਈ ਆ। ਦੂਸਰਾ, ਜਿਹੜੇ ਗੋਲੀ ਮਾਰਨ ਵਾਲੇ ਨੇ, ਜੇ ਉਹੀ ਇਹਦੀ ਜਾਂਚ ਕਰਨਗੇ, ਉਹਨਾਂ ਕੋਲੇ ਇਨਸਾਫ ਦੀ ਆਸ ਨਹੀਂ ਕੀਤੀ ਜਾ ਸਕਦੀ। ਠੀਕ ਹੈ ਜੀ। ਸਰਕਾਰ ਨੇ ਜੇ ਕੋਈ ਜਾਂਚ ਕਰਨੀ ਆ ਤੇ ਉਹ ਸਾਬਕਾ ਰਿਟਾਇਰਡ ਜੱਜ ਤੋਂ ਇਹਦੀ ਜਾਂਚ ਕਰਵਾਉਣ ਜਾਂ ਹੋ ਸਕੇ ਤੋ ਜਿਨ੍ਹਾਂ ਨੇ ਜ਼ੁਲਮ ਕੀਤਾ ਉਹੀ ਜਾਂਚ ਕਰਕੇ ਰਿਪੋਰਟ ਦੇ ਰਿਹਾ। ਮੈਨੂੰ ਨਹੀਂ ਲੱਗਦਾ ਉਹ ਜਾਂਚ ਨਿਰਪੱਖ ਹੋਈ ਹੋਊਗੀ।
सर, शंभू बॉर्डर पे आपने कहा था कि बाहर के बंदों में जो उनके बदमाशों ने ये गोली चलाई, जो पुलिस के भेस में आए थे, और ये ये आप उन्होंने साबित ही कर दिया कि पुलिस के बंदे ने ये गोली नहीं चलाई, तो आप पे इस पे क्या कहना है?
देखिए, अभी ऐसा कहना उचित नहीं हो सकता अभी गोली क्या सरकार ने नहीं चलाई। देखिए, ये सारी दुनिया जान रही है। बहुत सारे हमारे फोटोग्राफर्स ने ये हवा में भी गोलियां चलती हैं, बुलेट्स हमने बहुत सी दी हैं, तो बुलेट तो बहुत चली है, बारह बोर की भी चली है और एस एल आर भी चली है। तो इस तरह की अभी बात करना ये जांच का विषय है। हम कहते हैं हरियाणा सरकार जो जांच कर रही है, हमें हम, हम हमारा ऊपर उसके विश्वास ही नहीं है।
ਪਰ ਪੰਧੇਰ ਸਾਹਿਬ, ਬੜੀ ਵੱਡੀ ਗੱਲ ਹੈ ਕਿ ਕਿਸਾਨਾਂ ਦੇ ਉੱਤੇ ਸਵਾਲ ਚੁੱਕਿਆ ਗਿਆ ਕਿ ਤੁਹਾਡੇ ਚੋਂ ਹੀ ਕਿਸੇ ਨੇ ਗੋਲੀ ਮਾਰੀ ਹੈ, ਤੇ ਆਪਣੇ ਆਪ ਦੇ ਵਿੱਚ ਬੜੀ ਹੈਰਾਨ ਕਰਨ ਵਾਲੀ ਗੱਲ ਹੈ।
ਦੇਖੋ, ਕਿਸਾਨਾਂ ਕੋਲੇ ਨਾ ਤਾਂ ਪਹਿਲੀ ਗੱਲ ਇਹੋ ਜਿਹੀ ਕੋਈ ਹਥਿਆਰ ਆ, ਉਹ ਆਪਣੇ ਭਰਾਵਾਂ ਤੇ ਗੋਲੀ ਕਿਉਂ ਚਲਾਉਣਗੇ? ਸਵਾਲ ਤਾਂ ਹੈ ਨਾ, ਕੋਈ ਆਪਣਿਆਂ ਤੇ ਗੋਲੀ ਥੋੜਾ ਚਲਾਉਂਦਾ ਹੈਗਾ। ਇਹ ਸਰਕਾਰ ਜਿਹੜੇ ਜਿਹੜੀ ਮੋਦੀ ਸਰਕਾਰ ਨੇ ਪਾਪ ਕਮਾਏ ਆ, ਪਾਪ ਲੁਕਾਉਣ ਦੇ ਯਤਨ ਹੋ ਰਹੇ ਆ, ਲੁਕਣੇ ਨਹੀਂ ਹੈ ਜੋ ਸਾਨੂੰ ਲੱਗਦਾ ਹੈਗਾ। ਤਾਂ ਜੇ ਸਰਕਾਰ ਕਿਸੇ ਰਿਟਾਇਰ ਸਾਬਕਾ ਜੱਜ ਕੋਲੇ ਇਹਦੀ ਜਾਂਚ ਕਰਾਉਂਦੀ ਹੈ ਤਾਂ ਅਸੀਂ ਮੰਨ ਸਕਦੇ ਵੀ ਕੋਈ ਨਿਰਪੱਖ ਹੋ ਸਕਦੀ।
ठीक है जी, अनिल ਇੱਥੇ ਬੈਠੇ।
ਠੀਕ ਹੈ ਜੀ, ਮਿਹਰਬਾਨੀ। ਦੇਖੋ, ਜੇ ਤੁਸੀਂ ਸਾਬਕਾ ਹਰਿਆਣਾ ਦੇ ਗ੍ਰਹਿ ਮੰਤਰੀ ਦਾ ਇੱਕ ਬਿਆਨ ਯਾਦ ਕਰੋ, ਅਨਿਲ ਵਿਜ ਜੀ ਦਾ, ਉਹਨੇ ਕਿਹਾ ਸੀ ਵੀ ਮੈਂ ਜੇ ਗ੍ਰਹਿ ਮੰਤਰੀ ਹੁੰਦਿਆਂ ਤਸਲੀਮ ਕਰਦਾ ਵਾਂ ਵੀ ਸਾਡੇ ਹੁਕਮਾਂ ਨਾਲ ਹੀ ਗੋਲੀ ਚਲਾਈ ਗਈ ਆ। ਦੂਸਰਾ, ਜਿਹੜੇ ਗੋਲੀ ਮਾਰਨ ਵਾਲੇ ਨੇ, ਜੇ ਉਹੀ ਇਹਦੀ ਜਾਂਚ ਕਰਨਗੇ, ਉਹਨਾਂ ਕੋਲੇ ਇਨਸਾਫ ਦੀ ਆਸ ਨਹੀਂ ਕੀਤੀ ਜਾ ਸਕਦੀ। ਠੀਕ ਹੈ ਜੀ। ਸਰਕਾਰ ਨੇ ਜੇ ਕੋਈ ਜਾਂਚ ਕਰਨੀ ਆ ਤੇ ਉਹ ਸਾਬਕਾ ਰਿਟਾਇਰਡ ਜੱਜ ਤੋਂ ਇਹਦੀ ਜਾਂਚ ਕਰਵਾਉਣ ਜਾਂ ਹੋ ਸਕੇ ਤੋ ਜਿਨ੍ਹਾਂ ਨੇ ਜ਼ੁਲਮ ਕੀਤਾ ਉਹੀ ਜਾਂਚ ਕਰਕੇ ਰਿਪੋਰਟ ਦੇ ਰਿਹਾ। ਮੈਨੂੰ ਨਹੀਂ ਲੱਗਦਾ ਉਹ ਜਾਂਚ ਨਿਰਪੱਖ ਹੋਈ ਹੋਊਗੀ।
सर, शंभू बॉर्डर पे आपने कहा था कि बाहर के बंदों में जो उनके बदमाशों ने ये गोली चलाई, जो पुलिस के भेस में आए थे, और ये ये आप उन्होंने साबित ही कर दिया कि पुलिस के बंदे ने ये गोली नहीं चलाई, तो आप पे इस पे क्या कहना है?
देखिए, अभी ऐसा कहना उचित नहीं हो सकता अभी गोली क्या सरकार ने नहीं चलाई। देखिए, ये सारी दुनिया जान रही है। बहुत सारे हमारे फोटोग्राफर्स ने ये हवा में भी गोलियां चलती हैं, बुलेट्स हमने बहुत सी दी हैं, तो बुलेट तो बहुत चली है, बारह बोर की भी चली है और एस एल आर भी चली है। तो इस तरह की अभी बात करना ये जांच का विषय है। हम कहते हैं हरियाणा सरकार जो जांच कर रही है, हमें हम, हम हमारा ऊपर उसके विश्वास ही नहीं।
ਪਰ ਪੰਧੇਰ ਸਾਹਿਬ, ਬੜੀ ਵੱਡੀ ਗੱਲ ਹੈ ਕਿ ਕਿਸਾਨਾਂ ਦੇ ਉੱਤੇ ਸਵਾਲ ਚੁੱਕਿਆ ਗਿਆ ਕਿ ਤੁਹਾਡੇ ਚੋਂ ਹੀ ਕਿਸੇ ਨੇ ਗੋਲੀ ਮਾਰੀ ਹੈ, ਤੇ ਆਪਣੇ ਆਪ ਦੇ ਵਿੱਚ ਬੜੀ ਹੈਰਾਨ ਕਰਨ ਵਾਲੀ ਗੱਲ ਹੈ।
ਦੇਖੋ, ਕਿਸਾਨਾਂ ਕੋਲੇ ਨਾ ਤਾਂ ਪਹਿਲੀ ਗੱਲ ਇਹੋ ਜਿਹੀ ਕੋਈ ਹਥਿਆਰ ਆ, ਉਹ ਆਪਣੇ ਭਰਾਵਾਂ ਤੇ ਗੋਲੀ ਕਿਉਂ ਚਲਾਉਣਗੇ? ਸਵਾਲ ਤਾਂ ਹੈ ਨਾ, ਕੋਈ ਆਪਣਿਆਂ ਤੇ ਗੋਲੀ ਥੋੜਾ ਚਲਾਉਂਦਾ ਹੈਗਾ। ਇਹ ਸਰਕਾਰ ਜਿਹੜੇ ਜਿਹੜੀ ਮੋਦੀ ਸਰਕਾਰ ਨੇ ਪਾਪ ਕਮਾਏ ਆ, ਪਾਪ ਲੁਕਾਉਣ ਦੇ ਯਤਨ ਹੋ ਰਹੇ ਆ, ਲੁਕਣੇ ਨਹੀਂ ਹੈ ਜੋ ਸਾਨੂੰ ਲੱਗਦਾ ਹੈਗਾ। ਤਾਂ ਜੇ ਸਰਕਾਰ ਕਿਸੇ ਰਿਟਾਇਰ ਸਾਬਕਾ ਜੱਜ ਕੋਲੇ ਇਹਦੀ ਜਾਂਚ ਕਰਾਉਂਦੀ ਹੈ ਤਾਂ ਅਸੀਂ ਮੰਨ ਸਕਦੇ ਵੀ ਕੋਈ ਨਿਰਪੱਖ ਹੋ ਸਕਦੀ।